ਸਾਨੂੰ ਦੱਸ ਕੇ ਗਏ, ਸਮਝਾ ਕੇ ਗਏ ਵੀ ਮੇਰੇ ਬੱਚਿਓ, ਹਮ ਨਹੀਂ ਚੰਗੇ, ਬੁਰਾ ਨਹੀਂ ਕੋਏ, ਮੈਂ ਹੀ ਨਹੀਂ ਚੰਗਾ, ਓਦਾਂ ਦੁਨੀਆ ਬੁਰੀ ਨਹੀਂ ਹੈ। ਮਹਾਰਾਜ, ਤੁਹਾਨੂੰ ਕਿਹੜਾ ਬੰਦਾ ਸਭ ਤੋਂ ਪਿਆਰਾ ਲੱਗਦਾ ਹੈ? ਇਹ ਨਾਨਕ ਜੀ ਨੇ ਕਿਹਾ। ਫਿਰ ਇਹੋ ਹੀ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਬਾ ਕਬੀਰ ਜੀ ਨੇ ਅੱਜ ਸਵੇਰੇ ਤੜਕੇ ਕਹੇ ਤੁਹਾਨੂੰ ਸਾਰਿਆਂ ਨੂੰ, ਭਾਈਆਂ ਨੇ ਪੜ੍ਹੇ। ਕੀ ਕਿਹਾ ਉਹਨਾਂ ਨੇ? ਕਬੀਰ ਸਭ ਤੇ ਹਮ ਬੁਰੇ, ਸਾਰਿਆਂ ਨਾਲੋਂ ਮੈਂ ਭੈੜਾ, ਸਭ ਨਾਲੋਂ ਭੈੜਾ ਮੈਂ। ਕਰਕੇ ਵੇਖੋ ਪ੍ਰੈਕਟਿਸ ਘਰ 'ਚ। ਜਿੰਨੇ ਕੁ ਤੁਸੀਂ ਇੱਥੇ ਬੈਠੇ ਹੋ ਸਾਰੇ ਸਮੇਤ ਮੇਰੇ, ਮੈਂ ਵੀ ਆਪਣੇ ਘਰ ਇਹ ਪ੍ਰੈਕਟਿਸ ਕਰਕੇ ਵੇਖਾਂ। ਇਹ ਗੁਰੂ ਕੇ ਕੀਰਤਨ ਕਰਨ ਵਾਲੇ, ਗੁਰੂ ਕੀ ਕਥਾ ਵਿਚਾਰ ਕਰਨ ਵਾਲੇ, ਪਾਠ ਕਰਨ ਵਾਲੇ, ਤੁਸੀਂ ਸਾਰੇ ਆਪਣੇ ਆਪਣੇ ਘਰ ਅੱਜ ਤੋਂ ਬਾਅਦ ਇਹ ਪ੍ਰੈਕਟਿਸ ਕਰਿਓ। ਘਰ ਜਾ ਕੇ ਆਪਣੀ ਪਤਨੀ ਨੂੰ ਕਿਹੋ, ਅੱਜ ਭਾਗਵਾਨੇ ਤੂੰ ਮੇਰੇ ਨਾਲੋਂ ਜ਼ਿਆਦਾ ਸਿਆਣੀ। ਇਹ ਔਖਾ ਆ ਕੰਮ, ਇਹ ਕਿਹਾ ਨਹੀਂ ਜਾਣਾ, ਬੰਦੇ ਦਾ ਹੰਕਾਰ ਨੂੰ ਬਹੁਤ ਸੱਟ ਵੱਜਦੀ ਇਹਦੇ ਨਾਲ। ਅੱਜ ਘਰ ਜਾ ਕੇ ਆਪਣੀ ਪਤਨੀ ਨੂੰ ਕਿਹੋ ਵੀ ਭਾਗਵਾਨੇ, ਧੰਨਵਾਦ ਹੈ ਤੇਰਾ, ਤੂੰ ਮੇਰੇ ਘਰ ਨੂੰ ਸੰਭਾਲਿਆ, ਮੇਰੇ ਨਾਲੋਂ ਤੂੰ ਸਿਆਣੀ ਹੈ। ਪਤਨੀ ਪਤੀ ਨੂੰ ਕਹਵੇ ਵੀ ਮੇਰੇ ਨਾਲੋਂ, ਪਰ ਐਂ ਕਿੱਦਾਂ ਹੋ ਸਕਦਾ? ਸਾਡੀ ਤਾਂ ਜੰਗ ਹੀ ਸਾਰਾ ਦਿਨ ਇਹ ਚੱਲਦੀ ਹੈ ਨਾ, ਪਤਨੀ ਕਹਿੰਦੀ ਤੈਨੂੰ ਅਕਲ ਨਹੀਂ ਦਿੱਤੀ ਰੱਬ ਨੇ, ਪਤੀ ਕਹਿੰਦਾ ਤੈਨੂੰ ਅਕਲ ਨਹੀਂ ਦਿੱਤੀ। ਪਤੀ ਕਹੀ, 70-70 ਸਾਲ ਵਿਆਹਾਂ ਨੂੰ ਹੋ ਜਾਂਦੇ ਆ, 17 ਸਾਲਾਂ ਬਾਅਦ ਵੀ ਪਤਨੀ ਕਹੀ ਜਾਂਦੀ ਹੈ, ਮੈਂ ਹੀ ਕੱਢ ਲਈ ਤੇਰੇ ਨਾਲ, ਹੋਰ ਕੋਈ ਹੁੰਦੀ ਤੇ ਕੱਢਦੀ ਨਾ। ਸਰਦਾਰ ਸਾਹਿਬ ਵੀ ਕਹੀ ਜਾਂਦੇ, ਮੈਂ ਹੀ ਰੱਖ ਲਿਆ ਤੈਨੂੰ ਅਨਪੜ੍ਹ ਗਵਾਰ ਨੂੰ, ਹੋਰ ਕੋਈ ਹੁੰਦਾ ਤੇ ਤੈਨੂੰ ਲੈ ਕੇ ਨਾ ਆਉਂਦਾ। ਹੱਦ ਹੋ ਗਈ ਹੈ ਤੁਹਾਡੀ। ਕੀ ਨਿਆਣੇ ਸਿੱਖਣਗੇ ਤੁਹਾਡੇ ਤੋਂ? ਪੁੱਤ ਪੁੱਤਰੇ ਕੀ ਸਿੱਖ ਲੈਣਗੇ ਤੁਹਾਡੇ ਤੋਂ? ਯਾ ਸਾਡੇ ਜਿਹਨਾਂ ਦੇ 40-40 ਸਾਲ ਹੋਏ, ਅਜੇ ਇਹਨਾਂ ਦਾ ਸੂਤਰ ਨਹੀਂ ਆ ਰਿਹਾ ਕੰਮ। ਅੱਛਾ, ਉਹ 40 ਸਾਲਾਂ ਵਾਲੇ ਜਿਹੜੇ ਇੱਕ ਦੂਜੇ ਨੂੰ ਕਹੀ ਜਾਂਦੇ ਨਾ ਵੀ ਤੈਨੂੰ ਅਕਲ ਹੈ ਨਹੀਂ, ਤੈਨੂੰ ਅਕਲ ਹੈ ਨਹੀਂ, ਉਹ ਫਿਰ ਆਪਣੇ ਨਿਆਣਿਆਂ ਨੂੰ ਕਹਿੰਦੇ ਆ, ਪੁੱਤ ਤੁਸੀਂ ਨਾ ਦੋਵੇਂ ਅਕਲ ਕਰਿਆ ਕਰੋ। ਉਹ ਕਹਿੰਦੇ, ਤੁਹਾਨੂੰ ਤਾਂ ਦੋਵਾਂ ਨੂੰ ਹੀ ਹੈ ਨਹੀਂ, ਅਸੀਂ ਕਿਹਦੇ ਵੱਲ ਵੇਖ ਕੇ ਕਰੀਏ ਅਕਲ? ਸਾਡੇ ਤੇ ਕੰਨ ਪੱਕ ਗਏ ਗੱਲਾਂ ਸੁਣਦਿਆਂ ਤੇ ਤੁਸੀਂ ਰੋਜ਼ ਹੀ ਤੇ ਕਹੀ ਜਾਂਦੇ ਹੋ, ਪਾਪਾ ਬੇਬੇ ਨੂੰ ਕਹਿੰਦਾ, ਬੇਬੇ ਪਾਪੇ ਨੂੰ ਕਹੀ ਜਾਂਦੀ ਹੈ ਵੀ ਤੈਨੂੰ ਅਕਲ ਹੈ ਨਹੀਂ। ਤੇ ਜਿਹੜੀ ਤੁਹਾਡੇ ਕੋਲ ਉਹੀ ਮੇਰੇ ਕੋਲ ਆਉਣੀ ਹੈ, ਬੱਚਿਆਂ ਕੋਲ ਕਿੱਥੋਂ ਆਉਣੀ ਹੈ? ਹੁਣ ਜੇ ਉਹ ਦੋਵੇਂ ਇੱਕ ਦੂਜੇ ਨੂੰ ਕਹਿੰਦੇ ਹੋਣ ਤਾਂ ਨਿਆਣਿਆਂ ਨੂੰ ਕਹਿਣਾ ਹੀ ਨਹੀਂ ਪੈਣਾ ਵੀ ਅਕਲ ਕਰੋ। ਨਿਆਣਿਆਂ ਨੇ ਫਿਰ ਆਪੇ ਹੀ ਵੀ ਸਾਡਾ ਤਾਂ ਬੇਬੇ ਬੜੀ ਸਿਆਣੀ ਹੈ, ਸਾਡਾ ਤਾਂ ਬਾਪੂ ਬੜਾ ਸਿਆਣਾ ਹੈ। ਬੇਬੇ ਨੇ ਕਿੰਨੀ ਵਾਰ ਕਿਹਾ ਬਾਪੂ ਨੂੰ ਵੀ ਤੂੰ ਬੜਾ ਸਿਆਣਾ ਹੈ। ਪਰ ਇਹ ਔਖਾ ਬਹੁਤ ਹੈ। ਜਦੋਂ ਕਿ ਕਬੀਰ ਸਾਹਿਬ ਸਾਡੇ ਘਰ ਬਹਿ ਕੇ ਅੱਜ ਕਹਿ ਰਹੇ ਨੇ ਸਾਨੂੰ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ। ਮੈਨੂੰ ਛੱਡ ਕੇ ਸਾਰੇ ਹੀ ਭਲੇ। ਪਰ ਮੈਂ ਕਿਹਾ ਸੀ ਨਾ ਵੀ ਬਾਣੀ ਤੇ ਸੁਣੀ ਹੈ, ਇਹ ਸ਼ਲੋਕ ਤਾਂ ਸੁਣਿਆ ਤੁਸੀਂ ਸਾਰਿਆਂ ਨੇ। ਫਿਰ ਬਾਬਾ ਫਰੀਦ ਜੀ ਨੇ ਕਿਹਾ, ਪਹਿਲਾਂ ਕਬੀਰ ਜੀ ਨੇ ਕਿਹਾ, ਫਿਰ ਬਾਬਾ ਫਰੀਦ ਜੀ ਨੇ ਕਿਹਾ ਸਾਨੂੰ। ਬਾਬਾ ਫਰੀਦ ਜੀ ਕਹਿੰਦੇ, ਇੱਕ ਗੱਲ ਮੇਰੇ ਬੱਚਿਆ ਪੱਲੇ ਬੰਨ੍ਹ ਲਈਂ। ਕੀ ਹੈ ਮਹਾਰਾਜ? ਕਹਿੰਦੇ ਜੇ ਸੁੱਖ ਚਾਹੀਦਾ ਨਾ ਬੱਚੇ, ਮੈਂ ਬਾਰ-ਬਾਰ ਕਹਿ ਰਿਹਾ ਵੀ ਕੱਲੀ ਧੀ ਰਾਣੀ ਲਈ ਨਹੀਂ ਗੱਲਾਂ, ਸਾਡੇ ਸਾਰਿਆਂ ਲਈ ਗੱਲਾਂ ਨੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਬਾਬਾ ਫਰੀਦ ਜੀ ਕਹਿੰਦੇ, ਮੇਰੀਏ ਧੀਏ, ਮੇਰੇ ਬੱਚਿਓ, ਮੇਰੇ ਪੁੱਤਰੋ, ਇੱਕ ਗੱਲ ਪੱਲੇ ਬੰਨ੍ਹ ਲਿਓ। ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ। ਕਿੱਡੀ ਗਜ਼ਬ ਗੱਲ ਹੈ, ਗੁੱਸਾ ਮਨ ਨਾ ਹੰਢਾਏ। ਅੱਛਾ ਮਹਾਰਾਜ, ਕਿਉਂ ਨਹੀਂ ਕਰਨਾ ਗੁੱਸਾ? ਹੁਣ ਚੈੱਕ ਕਰਿਓ ਸਮੇਤ ਮੇਰੇ ਵੀ ਆਪਾਂ ਨੂੰ ਕਿੰਨਾ ਕੁ ਗੁੱਸਾ ਆਉਂਦਾ। ਸਾਰਿਆਂ ਨੂੰ ਹੀ ਆਉਂਦਾ। ਕੌਣ ਕੌਣ ਦਾਅਵਾ ਕਰੂਗਾ ਵੀ ਮੈਨੂੰ ਨਹੀਂ ਆਉਂਦਾ ਜੀ ਗੁੱਸਾ? ਅੱਛਾ ਚਲੋ, ਗੁਰੂ ਸਾਹਿਬ ਕਹਿੰਦੇ ਆਉਣਾ ਹੀ ਹੈ, ਇਹ ਕੋਈ ਰੋਗ ਨਹੀਂ ਹੈ ਗੁੱਸਾ ਆਉਣਾ, ਮੈਨੂੰ ਵੀ ਆਉਂਦਾ, ਤੁਹਾਨੂੰ ਵੀ ਆਉਂਦਾ, ਪਰ ਹੰਢਾਉਣਾ ਨਹੀਂ ਗੁੱਸਾ। ਕੱਪੜਿਆਂ ਵਾਂਗ ਗੁੱਸੇ ਨੂੰ ਹੰਢਾਉਣਾ ਨਹੀਂ, ਆਏਗਾ ਸਭ ਨੂੰ ਪਰ ਹੰਢਾਉਣਾ ਨਹੀਂ। ਕੀ ਕਰਨਾ ਹੈ? ਬੁਰੇ ਦਾ। ਅਸੀਂ ਕਹਿੰਦੇ ਹਾਂ, ਇਹ ਹੈ ਹੀ ਬੁਰਾ ਤੇ ਮੈਂ ਫਿਰ ਚੰਗਾ ਕਿਵੇਂ ਹੋਵਾਂ? ਇਹੋ ਹੀ ਤੇ ਕਾਬਲੀਅਤ ਹੈ, ਇਹ ਬੁਰਾ ਹੈ, ਤੂੰ ਚੰਗਾ ਹੈ। ਖੂਬਸੂਰਤੀ ਇਹ ਹੈ, ਤੇਰਾ ਵੱਡੱਪਣ ਇਹ ਹੈ, ਇਸ ਬੁਰੇ ਨੂੰ ਵੀ ਭਲੇ ਵਿੱਚ ਬਦਲ ਦੇ, ਬੁਰੇ ਨੂੰ ਵੀ ਭਲਾ ਬਣਾ ਦੇ, ਠੱਗ ਵੀ ਸੱਜਣ ਬਣ ਜਾਏ, ਰਾਖਸ਼ ਵੀ ਭਾਈ ਹੋ ਜਾਏ। ਤੇਰੀ ਸੰਗਤ ਦਾ ਮਤਲਬ ਕੀ ਹੈ? ਕੌਡਾ ਰਾਖਸ਼ ਤੇ ਬਾਬੇ ਨੂੰ ਮਿਲਣ ਤੋਂ ਬਾਅਦ ਭਾਈ, ਸੱਜਣ ਠੱਗ ਬਾਬੇ ਨੂੰ ਮਿਲਣ ਤੋਂ ਬਾਅਦ ਭਾਈ, ਵਲੀ ਕੰਧਾਰੀ ਕਿੱਦਾਂ ਦਾ ਬੰਦਾ ਹੋਏਗਾ? ਪਾਣੀ ਦੀ ਘੁੱਟ ਨਹੀਂ ਸੀ ਪਿਆਉਂਦਾ ਕਿਸੇ ਨੂੰ। ਹੁਣ ਬਾਬੇ ਨਾਨਕ ਦੀ ਮਿਲਣੀ ਨੇ ਵਲੀ ਕੰਧਾਰੀ ਵਰਗੇ ਬੰਦੇ ਨੂੰ ਪੱਥਰ ਤੋਂ ਮੋਮ ਬਣਾਤਾ। ਸਾਡੇ ਸਾਖੀਕਾਰਾਂ ਨੇ, ਸਾਡੇ ਵਿਆਖਿਆਕਾਰਾਂ ਦੀ ਪਤਾ ਨਹੀਂ ਕੀ ਮਾੜੀ ਕਿਸਮਤ ਮੇਰੀ ਕੌਮ ਦੀ, ਸਾਡੇ ਵਿਦਵਾਨਾਂ ਨੇ ਇਹ ਤੇ ਸੁਣਾਇਆ ਵੀ ਪੱਥਰ ਮੋਮ ਹੋ ਗਿਆ, ਇਹ ਨਹੀਂ ਦੱਸਿਆ ਵੀ ਵਲੀ ਕੰਧਾਰੀ ਵੀ ਮੋਮ ਹੋਇਆ। ਇਤਿਹਾਸ ਵਿੱਚ ਇਹ ਤੇ ਜ਼ੋਰ ਦੇ ਕੇ ਦੱਸਿਆ ਵੀ ਪੱਥਰ ਮੋਮ ਬਣ ਗਿਆ, ਬਣ ਗਿਆ ਹੋਏਗਾ, ਛੱਡ ਦੋ, ਪੱਥਰ ਮੋਮ ਬਣ ਜਾਏ, ਪੱਥਰ ਪੱਥਰ ਬਣ ਜਾਏ, ਕੋਈ ਫਰਕ ਨਹੀਂ ਪੈਂਦਾ ਇਹਦੇ ਨਾਲ। ਗੱਲ ਤੇ ਹੈ ਵੀ ਵਲੀ ਕੰਧਾਰੀ ਲੋਕਾਂ ਨੂੰ ਪਾਣੀ ਪਿਆਉਣ ਲੱਗਾ ਉਸ ਤੋਂ ਬਾਅਦ ਚ ਕਿ ਨਹੀਂ ਪਿਆਉਣ ਲੱਗਾ। ਵਲੀ ਕੰਧਾਰੀ ਮੋਮ ਹੋਇਆ, ਪੱਥਰ ਨੇ ਪੱਥਰ ਹੀ ਰਹਿਣਾ। ਪਰ ਸਾਡੀ ਸਾਰੀ ਡਿਸਕਸ ਕਾਹਦੇ ਤੇ ਹੈ, ਚਰਚਾ ਕਾਹਦੇ ਤੇ ਹੈ? ਪੱਥਰ ਤੇ। ਹੁਣ ਵਲੀ ਕੰਧਾਰੀ ਮੋਮ ਹੋ ਗਿਆ, ਜੇ ਸਾਖੀ ਪ੍ਰਚਲਿਤ ਹੁੰਦੀ, ਫਿਰ ਕਿੰਨੇ ਵਲੀ ਕੰਧਾਰੀ ਮੋਮ ਬਣਦੇ, ਕਿੰਨੇ ਵਲੀ ਕੰਧਾਰੀ ਪਤੀ ਨੇ ਇੱਥੇ ਜਿਨ੍ਹਾਂ ਨੇ ਪਤਨੀਆਂ ਦਾ ਜੀਣਾ ਦੁੱਭਰ ਕੀਤਾ ਹੈ, ਕਿੰਨੀਆਂ ਵਲੀ ਕੰਧਾਰੀ ਪਤਨੀਆਂ ਨੇ ਇੱਥੇ, ਕਿੰਨੇ ਵਲੀ ਕੰਧਾਰੀ ਸੱਸਾਂ ਨੇ ਇੱਥੇ, ਕਿੰਨੀਆਂ ਵਲੀ ਕੰਧਾਰੀ ਨੌਹਾਂ ਨੇ ਇੱਥੇ, ਕਿੰਨੇ ਵਲੀ ਕੰਧਾਰੀ ਪਿਓ ਨੇ ਇੱਥੇ, ਕਿੰਨੇ ਵਲੀ ਕੰਧਾਰੀ ਪੁੱਤ ਨੇ ਇੱਥੇ, ਜਿਸ ਪੁੱਤ ਵੱਲ ਵੇਖ ਕੇ ਪਿਓ ਕਹਿੰਦਾ ਵੀ ਇਹ ਮੇਰੇ ਘਰ ਕਿਉਂ ਜੰਮਿਆ।
ਮੋਮ ਤਾਂ ਉਹਨਾਂ ਹੋਣਾ ਸੀ ਸਾਰਿਆਂ ਨੇ, ਪਰ ਕੌਣ ਦੱਸੇ? ਵੱਡੇ ਵੱਡੇ ਵਿਦਵਾਨ, ਬਸ ਬਾਬੇ ਨੇ ਪੱਥਰ ਨੂੰ ਮੋਮ ਬਣਾ ਦਿੱਤਾ। ਉਹਨਾਂ ਨੂੰ, ਤੁਹਾਨੂੰ ਕੀ ਲੱਗਦਾ ਜਿਹੜਾ ਬੰਦਾ ਬੁਲਾਰਾ ਉਹਨੂੰ ਪਤਾ ਨਹੀਂ ਗੱਲ ਕੀ ਹੈ? ਸਾਰਾ ਪਤਾ ਹੈ, ਪਰ ਉਹਨਾਂ ਨੂੰ ਪਤਾ ਵੀ ਛੱਡੋ ਖਹਿੜਾ, ਜਿੱਦਾਂ ਦੁਨੀਆ, ਜੇ ਸਾਰੀ ਦੁਨੀਆ ਹੀ ਮੋਮ ਹੋ ਗਈ ਤੇ ਸਾਡਾ ਤੋਰੀ ਫੁਲਕਾ ਕਿੱਥੋਂ ਚੱਲਣਾ? ਸਾਡਾ ਕਾਰੋਬਾਰ ਕਾਹਦੇ ਨਾਲ ਚੱਲੇਗਾ? ਇਹ ਲੋਕ ਪੱਥਰ ਰਹਿਣਗੇ, ਅਸੀਂ ਪੱਥਰ ਵਾਲੀ ਕਹਾਣੀ ਸੁਣਾਈ ਜਾਵਾਂਗੇ, ਲੋਕ ਦੁਖੀ ਹੋਣਗੇ। ਡੇਰਿਆਂ 'ਚ ਕਿਉਂ ਜਾਂਦਾ ਹੈ ਬੰਦਾ? ਪੰਜਾਬ ਸਾਰਾ ਡੇਰਿਆਂ ਦੀ ਭਰਮਾਰ ਵਿੱਚ ਕਿਉਂ ਪਿਆ ਹੈ? ਕਿਉਂਕਿ ਲੋਕ ਦੁਖੀ ਨੇ। ਡੇਰਿਆਂ ਵਾਲੇ ਕਹਿੰਦੇ ਨੇ ਸਾਡੇ ਕੋਲ ਦੁੱਖ ਦਾ ਹੱਲ ਹੈ, ਅਸੀਂ ਭੱਜ ਕੇ ਆਪਣੀ ਨੇਕ ਕਮਾਈ ਬਾਬਿਆਂ ਦੇ ਪੈਰਾਂ 'ਚ ਰੱਖੀ ਜਾਂਦੇ। ਬੰਦੇ ਮੋਮ ਹੋਣ, ਬੱਚਿਆਂ ਦੇ ਕੰਮ ਆਵੇ ਕਮਾਈ ਸਾਡੀ, ਮਾਂ ਪਿਓ ਦੇ ਕੰਮ ਆਵੇ। ਵਿਹਲੜਾ ਸਾਧਾਂ ਦੇ ਚਰਨਾਂ 'ਚ ਕਿਉਂ ਰੱਖੀਏ ਜਾ ਕੇ? ਅਸੀਂ ਆਪਣੇ ਪਿੰਡ, ਤੁਸੀਂ ਪ੍ਰਣ ਕਰ ਲਓ ਵੀ ਸਾਡੇ ਪਿੰਡ ਦਾ ਦਸਵੰਧ ਸਾਡੇ ਪਿੰਡ ਤੇ ਲੱਗੇਗਾ, ਤੁਹਾਨੂੰ ਕਿਸੇ ਵੱਲ ਵੇਖਣ ਦੀ ਲੋੜ ਹੀ ਨਹੀਂ ਪੈਣੀ। ਬੱਚੇ ਪੜ੍ਹਾ ਦਿਓ ਆਪਣੇ ਪਿੰਡ ਦੇ, ਕਿਸੇ ਗਰੀਬ ਨੂੰ ਦਵਾਈ ਦਵਾ ਦਿਓ ਆਪਣੇ ਪਿੰਡ ਦੇ। ਧੀ ਦਾ ਆਨੰਦ ਕਾਰਜ ਕਿਸੇ ਪਿੰਡ 'ਚ ਕਿਸੇ ਗਰੀਬ ਦਾ ਆਨੰਦ ਕਾਰਜ ਨਹੀਂ ਹੁੰਦਾ। ਇੱਥੇ ਤੇ ਗੁਰਦੁਆਰੇ ਦੇ ਭਾਈਆਂ ਦੇ ਨਿਆਣਿਆਂ ਦੀਆਂ ਫੀਸਾਂ ਨਹੀਂ ਤਰ ਰਹੀਆਂ ਸਾਡੇ ਕੋਲੋਂ, ਤੇ ਦਾਅਵੇ ਅਸੀਂ ਵੱਡੇ ਵੱਡੇ ਦਾਨੀ ਹੋਣ ਦੇ ਕਰੀ ਜਾਂਦੇ। ਗੁਰੂ ਕੇ ਪਿਆਰਿਓ, ਇਹਦੇ ਲਈ ਸਮਝਣਾ ਪੈਣਾ। ਮਹਾਰਾਜ ਕਹਿੰਦੇ ਗੁੱਸਾ ਮਨ ਨਾ ਹੰਢਾਏ। ਕਿਉਂ? ਕਹਿੰਦੇ ਦੇਹੀ ਰੋਗ ਨਾ ਲੱਗਈ, ਤੇਰੀ ਜ਼ਿੰਦਗੀ 'ਚ ਕੋਈ ਰੋਗ ਨਹੀਂ ਰਹਿ ਜਾਏਗਾ। ਰੋਗ ਕਾਹਦਾ ਆ? ਗੁੱਸਾ ਤੁਹਾਨੂੰ ਹਾਈਪਰ ਕਰਦਾ, ਤੁਸੀਂ ਸਟ੍ਰੈਸ ਲੈਂਦੇ ਆ, ਗੁੱਸੇ 'ਚ ਬੰਦਾ ਸਟ੍ਰੈਸ ਲੈਂਦਾ। ਸਟ੍ਰੈਸ ਤੁਹਾਡੇ ਬੀਪੀ ਨੂੰ ਵਧਾਉਂਦਾ, ਤੁਹਾਡਾ ਸ਼ੂਗਰ ਲੈਵਲ ਜਿਹੜਾ ਉਹ ਬੈਲੈਂਸ ਨਹੀਂ ਰਹਿਣ ਦਿੰਦਾ, ਜਾਂ ਵੱਧ ਜੂਗੀ ਜਾਂ ਘਟ ਜੂਗੀ। ਰੋਗ ਨਹੀਂ ਲੱਗਣਗੇ ਜੇ ਬੰਦਾ ਗੁੱਸੇ ਤੇ ਕਾਬੂ ਪਾ ਲੇ। ਪਰ ਕੌਣ ਸੁਣੇ ਬਾਬਾ ਫਰੀਦ ਜੀ ਦੀ ਹੁਣ? ਕਿਹੜਾ ਧਿਆਨ ਦੇਵੇ ਬਾਬਾ ਫਰੀਦ ਜੀ ਦੀਆਂ ਗੱਲਾਂ ਤੇ? ਹੁਣ ਮਹਾਰਾਜ ਫਿਰ ਇੱਥੋਂ ਤੱਕ ਸ਼ਬਦ ਵਰਤਦੇ, ਜਿਵੇਂ ਸਾਨੂੰ ਕਹੇ ਨਹੀਂ ਹੁੰਦੇ, ਇਹ ਇੰਨਾ ਗੁੱਸਾ ਕਰਦਾ ਫਿਰ ਮੈਨੂੰ ਵੀ ਆ ਗਿਆ। ਬਾਣੀ ਕਹਿੰਦੀ ਇਹ ਤੇ ਬੁਰਾ ਆ, ਤੂੰ ਭਲਾ ਆ, ਇਹਦਾ ਗੁੱਸਾ ਘਟਾਉਣਾ ਆ, ਤੂੰ ਤਾਂ ਇਹਦੇ ਵੱਲ ਵੇਖ ਕੇ ਤੂੰ ਵੀ ਕਰਨ ਲੱਗ ਪਿਆ। ਫਿਰ ਤੇਰੇ 'ਚ ਤੇ ਇਹਦੇ 'ਚ ਕੀ ਫਰਕ ਰਹਿ ਗਿਆ ਭਾਈ? ਵੀ ਤਾਂ ਇੱਕੋ ਜਿਹੇ ਹੋ ਗਏ ਦੋਵੇਂ ਜਾਣੇ। ਜੇ ਪਤੀ ਗੁੱਸੇ ਵਾਲਾ ਹੈ, ਪਤਨੀ ਗੁੱਸੇ ਵਾਲੀ ਨਹੀਂ, ਤੇ ਪਤਨੀ ਦੀ ਭਗਤੀ ਇਹ ਹੈ ਕਿ ਆਪਣੇ ਪਤੀ ਨੂੰ ਆਪਣੇ ਵਰਗਾ ਕਰ ਲਵੇ। ਜੇ ਪਤਨੀ ਗੁੱਸੇ ਵਾਲੀ ਹੈ, ਪਤੀ ਗੁੱਸੇ ਵਾਲਾ ਨਹੀਂ, ਤੇ ਪਤੀ ਦੀ ਭਗਤੀ ਇਹ ਹੈ ਕਿ ਉਹ ਪਤਨੀ ਨੂੰ ਆਪਣੇ ਵਰਗੀ ਕਰ ਲਵੇ, ਨਾ ਕਿ ਉਹ ਵੀ ਉਹਦੇ ਵਰਗਾ ਹੋ ਜਾਏ। ਬਾਬਾ ਫਰੀਦ ਜੀ ਨੇ ਇੱਕ ਜਗ੍ਹਾ ਤੇ ਬੜੇ ਕੀਮਤੀ ਬੋਲ ਵਰਤੇ, ਫਰੀਦਾ ਜੋ ਤੈਂ ਮਾਰਨ ਮੁੱਕੀਆਂ, ਇਹ ਭੈੜਾ ਆ ਤੇ ਤੇਰੇ ਖਿਲਾਫ ਜ਼ਹਿਰ ਉਗਲਦਾ ਰਹਿੰਦਾ ਆ। ਜੋ ਤੈਂ ਮਾਰਨ ਮੁੱਕੀਆਂ, ਤੇ ਮਹਾਰਾਜ ਕਹਿੰਦੇ, ਤੂੰ ਵੀ ਮੁੱਕੀਆਂ ਹੀ ਮਾਰਨੀਆਂ ਕਿਉਂ? ਕਹਿੰਦੇ, ਨਾ ਤਿੰਨਾ ਨਾ ਮਾਰੈ ਘੁੰਮਾ, ਤੂੰ ਨਾ ਏਦਾਂ ਦਾ ਹੋ ਜਾਈਂ ਕਿਤੇ। ਅੱਛਾ, ਕੀ ਕਰਾਂ? ਕਹਿੰਦੇ, ਆਪਣੇ ਘਰ ਜਾਈਐ, ਸਵੈ ਪੜਚੋਲ ਕਰ ਆਪਣੀ। ਜੇ ਕਿਸੇ ਗੱਲ ਤੇ ਕਿਸੇ ਨੂੰ ਗੁੱਸਾ ਆਇਆ, ਅਸੀਂ ਨਾ ਫੌਰੀ ਐਕਸ਼ਨ ਲੈਂਦੇ ਆਂ ਵੀ ਇਹਨੂੰ ਗੁੱਸਾ ਕਿਉਂ ਆਇਆ। ਪਹਿਲਾਂ ਇਹ ਚੈੱਕ ਕਰੋ ਕਿ ਕਿਤੇ ਤੁਹਾਡੀ ਗਲਤੀ ਨਾਲ ਤੇ ਨਹੀਂ ਆਇਆ। ਹਰ ਬੰਦਾ ਚੈੱਕ ਕਰੇ ਨਾ ਵੀ ਕਿਤੇ ਮੇਰੀ ਗਲਤੀ ਤੇ ਨਹੀਂ ਹੈ। ਤੇ ਜਦੋਂ ਆਪਣੇ ਘਰ ਜਾਈਐ, ਆਪਣੇ ਘਰ ਜਾਏਗਾ ਤੇ ਮਹਾਰਾਜ ਕਹਿੰਦੇ ਤੈਨੂੰ ਸਮਝ ਲੱਗ ਜਾਣੀ ਹੈ ਵੀ ਐਸ ਕਰਕੇ ਗੁੱਸਾ ਆਇਆ। ਤੇ ਫਿਰ ਤੂੰ ਉਸ ਬੰਦੇ ਦਾ ਜਿਹਨੇ ਤੇਰੇ ਬਾਰੇ ਗੱਲ ਕੀਤੀ ਸੀ, ਗੁੱਸਾ ਨਹੀਂ ਆਏਗਾ ਤੈਨੂੰ। ਪੈਰ ਤਿੰਨਾਂ ਦੇ ਚੁੰਮ, ਉਹਦਾ ਧੰਨਵਾਦ ਕਰੇਗਾ ਵੀ ਸ਼ੁਕਰ ਹੈ ਭਰਾ, ਜੇ ਤੂੰ ਅਹਿਸਾਸ ਨਾ ਕਰਾਉਂਦਾ, ਕੋਈ ਬੇਗਾਨਾ ਅਹਿਸਾਸ ਕਰਾਉਂਦਾ, ਭਲਾ ਹੋਇਆ ਤੇਰਾ, ਕਿਸੇ ਘਰ ਦੇ ਜੀ ਨੇ। ਇਹਨੂੰ ਏਦਾਂ ਸਮਝ ਲਓ, ਮੈਂ ਸੌਖੀ ਉਦਾਹਰਣ ਦਿੰਦਾ। ਕਈ ਵਾਰ ਬੰਦਾ ਗੱਡੀ ਚਲਾਉਂਦਾ ਹੋਵੇ ਨਾ, ਤੇ ਲਾਗੇ ਬੈਠਾ ਸਿਆਣਾ ਬੰਦਾ ਕੋਈ ਸਲਾਹ ਦਿੰਦਾ, ਤੇ ਮੰਨ ਲੈਣੀ ਚਾਹੀਦੀ ਹੈ ਨਾ ਸਲਾਹ। ਜੇ ਉਹ ਕਹਿੰਦਾ ਵੀ ਹੌਲੀ ਚਲਾਓ ਤੇ ਉਹਨੂੰ ਮੰਨ ਲੈਣੀ ਚਾਹੀਦੀ ਹੈ। ਜਾਂ ਜੇ ਉਹ ਬੰਦਾ ਕਹਿੰਦਾ ਵੀ ਗੱਡੀ ਚਲਾਉਂਦਿਆਂ ਫੋਨ ਨਾ ਵਰਤੋ, ਮੰਨ ਲੈਣੀ ਚਾਹੀਦੀ ਹੈ ਨਾ। ਪਰ ਅਗਲਾ ਕਹਿੰਦਾ ਵੀ ਤੂੰ ਜ਼ਿਆਦਾ ਸਿਆਣਾ ਹੈ, ਗੱਡੀ ਮੈਂ ਚਲਾ ਰਿਹਾ, ਮੈਨੂੰ ਪਤਾ। ਕਿਉਂਕਿ ਗੁੱਸਾ ਆ ਗਿਆ ਨਾ ਉਹਦੀ ਗੱਲ ਤੇ ਵੀ ਇਹ ਦੱਸੂਗਾ ਮੈਨੂੰ ਹੁਣ। ਅੱਛਾ, ਉਸੇ ਫੋਨ ਨਾਲ ਜੇ ਕੋਈ ਘਟਨਾ ਵਾਪਰ ਗਈ, ਐਕਸੀਡੈਂਟ ਹੋ ਗਿਆ, ਫਿਰ ਚੇਤਾ ਆਊ ਨਾ ਵੀ ਉਹਨੇ ਕਿਹਾ ਸੀ ਉਦੋਂ, ਜੇ ਮੰਨ ਲੈਂਦਾ ਤਾਂ। ਸਗੋਂ ਅਸੀਂ, ਉਹਨੇ ਕਿਹਾ ਵੀ ਫੋਨ ਨਾ ਵਰਤ ਜਾਂ ਗੱਡੀ ਹੌਲੀ, ਤੇ ਅਸੀਂ ਮੰਨਣ ਦੀ ਜਗ੍ਹਾ ਗਲ ਪੈ ਗਏ, ਆਪ ਚਲਾ ਲਾ ਆ ਕੇ। ਐਂ ਕਰਦੇ ਨਾ ਆਪਾਂ ਵੀ ਜਾਂ ਚੁੱਪ ਕਰਕੇ ਬਹਿ ਬੰਦਿਆਂ ਵਾਂਗੂ। ਵੀ ਯਾਰ ਹੱਦ ਹੋ ਗਈ ਹੈ। ਅੱਛਾ, ਹੁਣ ਦੱਸੋ, ਜਿਹੜੇ ਬੰਦੇ ਨੂੰ ਤੁਸੀਂ ਏਦਾਂ ਟੋਕਤਾ, ਦੂਜੀ ਵਾਰ ਤੁਹਾਨੂੰ ਸਲਾਹ ਦੇਊ ਕਿਤੇ ਉਹ? ਕਦੇ ਵੀ ਨਹੀਂ ਦੇਊਗਾ ਵੀ ਭਾਈ ਠੀਕ ਹੈ, ਤੇਰੀ ਮਰਜ਼ੀ। ਅਸੀਂ ਸਿਆਣੇ ਬੰਦੇ ਕਿਉਂ ਆਪਣੀ ਲਾਈਫ ਚੋਂ ਅਲੋਪ ਕਰਤੇ? ਜਿਹੜੇ ਚੰਗੀਆਂ ਸਲਾਹਾਂ ਦਿੰਦੇ ਸੀ, ਅਸੀਂ ਉਖੜੀ ਕੁਹਾੜੀ ਵਾਂਗ ਉਹਨਾਂ ਦੇ ਪੈ ਗਏ ਗਲ। ਤੇ ਅੱਜ ਚੰਗੇ ਬੰਦੇ ਸਾਨੂੰ ਗੱਲ ਕਰਨ ਵਾਲੇ ਇਸ ਦੁਨੀਆ 'ਚ ਰਹੇ ਹੀ ਨਹੀਂ ਗਏ। ਤਮਾਸ਼ਾ ਵੇਖਣ ਵਾਲੀ ਦੁਨੀਆ ਰਹਿ ਗਈ ਹੁਣ, ਤੇ ਸਾਨੂੰ ਚੰਗੇ ਲੱਗਦੇ। ਅਸੀਂ ਏਦਾਂ ਦੀ ਦੁਨੀਆ ਸਿਰਜ ਲਈ ਹੈ। ਗਰੀਬ ਨਿਵਾਜ਼ ਸੱਚੇ ਪਾਤਸ਼ਾਹ ਜੀ ਦੀ ਬਾਣੀ ਨੇ ਕਿਹਾ।